BJP ਦੇ national general secretary Tarun Chugh ਜਿਹੜੇ ਕਿ ਆਪਣੇ ਹੋਮ ਟਾਊਨ ਪਹੁੰਚੇ ਹੋਏ ਨੇ, ਲਗਾਤਾਰ ਜਿੱਥੇ ਕਿ ਵਰਕਰਾਂ ਨਾਲ ਮੁਲਾਕਾਤ ਵੀ ਕਰ ਰਹੇ ਨੇ ਔਰ ਇੱਕ ਬੀਤੇ ਕੱਲ੍ਹ ਇੱਕ ਵੱਡਾ ਪ੍ਰੋਗਰਾਮ ਵੀ ਆਯੋਜਿਤ ਕੀਤਾ ਗਿਆ, ਕਿਉਂਕਿ ਸੈਂਟਰਲ ਹਲਕੇ ਦੀ ਗੱਲ ਕਰੀਏ ਤਾਂ ਸੈਂਟਰਲ ਹਲਕੇ ਵਿੱਚ ਬਹੁਤ ਵੱਡੀ ਲੀਡ ਮਿਲੀ ਸੀ BJP ਨੂੰ। ਤਾਂ ਪਹਿਲੇ ਗੱਲਬਾਤ ਕਰ ਲੈਂਦੇ ਹਾਂ, ਸ਼ਹਿਰਾਂ ਵਿੱਚ ਸਰ ਬਹੁਤ ਸਟਰੋਂਗ ਉੱਭਰ ਉੱਭਰੀ ਹੈ ਜੀ BJP, ਉਹਦੇ ਬਾਰੇ ਕੀ ਕਹਿਣਾ?
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਪੰਜਾਬ ਦੇ ਅੰਦਰ ਮਿਲਿਆ। ਅਠਾਰਾਂ ਪਰਸੈਂਟ ਵੋਟ ਪੰਜਾਬ ਦੀ ਜਨਤਾ ਨੇ ਨਰਿੰਦਰ ਮੋਦੀ ਜੀ ਨੂੰ ਆਸ਼ੀਰਵਾਦ ਦੇ ਰੂਪ 'ਚ ਦਿੱਤਾ। ਮੋਦੀ ਸਾਹਿਬ ਨੇ ਬਹੁਤ ਕੰਮ ਇਸ ਦੇਸ਼ ਦੇ ਅੰਦਰ ਕੀਤਾ, ਗਰੀਬਾਂ ਵਾਸਤੇ, ਨੌਜਵਾਨਾਂ ਵਾਸਤੇ, ਕਿਸਾਨਾਂ ਵਾਸਤੇ, ਯੁਵਾਂ ਵਾਸਤੇ, ਮਹਿਲਾਵਾਂ ਵਾਸਤੇ। ਪੂਰੇ ਦੇਸ਼ ਦੇ ਅੰਦਰ ਪਹਿਲੀ ਵਾਰੀ ਤੀਜੀ ਵਾਰ ਕੋਈ ਸਰਕਾਰ ਰਿਪੀਟ ਹੋਈ ਹੈ ਔਰ ਐਨਡੀਏ ਨੂੰ ਪੂਰਨ ਬਹੁਮਤ ਮਿਲਿਆ ਔਰ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਤੀਜੀ ਵਾਰੀ ਨਕਾਰ ਦਿੱਤਾ ਔਰ ਇਹ ਗਠਬੰਧਨ ਨੂੰ ਨਕਾਰਿਆ। ਹਾਲਾਤ ਇਹ ਨੇ ਕਿ ਅੱਜ ਵੀ ਕਾਂਗਰਸ ਤਿੰਨ ਡਿਜਿਟ 'ਚ ਨਹੀਂ ਪਹੁੰਚ ਪਾਈ। ਬਹੁਮਤ ਤੋਂ ਤਿੰਨ ਸੌ ਗੁਣਾ ਘੱਟ ਸੀਟਾਂ ਉਹਨਾਂ ਨੂੰ ਮਿਲੀਆਂ, ਤਿੰਨ ਸੌ ਪ੍ਰਤੀਸ਼ਤ ਘੱਟ ਸੀਟਾਂ ਮਿਲੀਆਂ।
ਪਰ ਚੁੱਘ ਸਾਹਿਬ, ਭਾਜਪਾ ਨਾਲ ਅਲਾਇੰਸ ਨੇ ਕਿਹਾ ਸੀਗਾ ਵੀ ਇਸ ਵਾਰ ਚਾਰ ਸੌ ਤੋਂ ਪਾਰ, ਪਰ ਚਾਰ ਸੌ ਦੇ ਪਾਰ ਕਿ ਤਿੰਨ ਸੌ ਦੇ ਕੋਲ ਕੋਲ ਰਹੇ ਹਾਂ ਅਸੀਂ।
ਐਸਾ ਹੈ ਕਿ ਤਿੰਨ ਸੌ ਸੀਟਾਂ ਔਰ ਤੀਜੀ ਵਾਰੀ ਪਹੁੰਚਣਾ ਬਹੁਤ ਵੱਡੀ ਗੱਲ ਹੈ। ਮੈਂ ਸਮਝਣਾ ਪ੍ਰਧਾਨ ਮੰਤਰੀ ਮੋਦੀ ਜੀ ਦੇ ਜਿਹੜੇ ਕੰਮ ਨੇ ਉਹ ਬੋਲ ਰਹੇ ਨੇ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਹ ਸਾਲ ਬਾਅਦ ਕਿਸੇ ਸਰਕਾਰ ਨੂੰ ਪੂਰਨ ਬਹੁਮਤ ਮਿਲਿਆ।
ਇਸ ਟਾਈਮ ਪ੍ਰੀਖਿਆਵਾਂ ਨੂੰ ਲੈ ਕੇ, ਜਿਹੜੀ ਨੈਟ ਦੀ ਪ੍ਰੀਖਿਆਵਾਂ ਹੈ ਉਹਨੂੰ ਲੈ ਕੇ ਲੀਕੇਜ, ਪੇਪਰ ਲੀਕੇਜ ਮਾਮਲੇ ਨੂੰ ਲੈ ਕੇ ਬਹੁਤ ਜ਼ਿਆਦਾ ਬਵਾਲ ਮਚਿਆ ਹੈ, ਉਹਦੇ ਬਾਰੇ ਕੀ ਕਹਿਣਾ ਸਰ?
ਦੋਸ਼ੀ ਬਖਸ਼ੇ ਨਹੀਂ ਜਾਣਗੇ, ਜਿਹੜੇ ਵੀ ਦੋਸ਼ੀ ਨੇ ਉਹਨਾਂ ਤੇ ਕਠੋਰ ਕਾਰਵਾਈ ਹੋਏਗੀ, ਚਾਹੇ ਉਹ ਕਿੰਨੇ ਵੀ ਵੱਡੇ ਪਦ ਤੇ ਕਿਉਂ ਨਾ ਬੈਠਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ ਔਰ ਲਗਾਤਾਰ ਜਸ਼ਨਾਂ ਦਾ ਦੌਰ ਜਿਹੜਾ ਕਿ ਆਮ ਆਦਮੀ ਪਾਰਟੀ ਵੱਲੋਂ ਚਲਾਇਆ ਜਾ ਰਿਹਾ ਹੈ।
ਮੈਨੂੰ ਨਹੀਂ ਸਮਝ ਆਉਂਦੀ, ਇੱਕ ਆਦਮੀ ਸ਼ਰਾਬ ਘੁਟਾਲੇ ਦੇ ਅੰਦਰ
ਜੀ।
ਸ਼ਰਾਬ ਘੁਟਾਲੇ 'ਚ ਲਿਪਤ ਹੈ, ਇੱਕ ਬੰਦਾ ਜਿਹਨੇ ਸ਼ਰਾਬ ਦੀ ਕਮਿਸ਼ਨ ਖੋਰੀ ਕੀਤੀ, ਉਸ ਕੇਜਰੀਵਾਲ ਨੂੰ ਜਿਹਨੂੰ ਅਦਾਲਤ ਨੇ ਕਿਹਾ ਕਿ ਪ੍ਰਾਈਮਾ ਫੇਸੀ ਉਹ ਇਸ ਸਾਰੇ ਘੁਟਾਲੇ ਦਾ ਕਿੰਗ ਪਿੰਨ ਹੈ, ਉਹਨੂੰ ਜ਼ਮਾਨਤ ਮਿਲੀ ਹੈ, ਸਜ਼ਾ ਨਿਸ਼ਚਿਤ ਹੈ, ਉਹਦੇ ਤੇ ਪਤਾ ਨਹੀਂ ਕਿਸ ਗੱਲ ਤੇ ਪਟਾਕੇ ਚਲਾਏ ਜਾ ਰਹੇ। ਜਿਸ ਆਦਮੀ ਨੇ ਅੱਜ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਪਹਿਚਾਨ ਹੈ ਸ਼ਰਾਬ ਘੁਟਾਲਾ, ਸ਼ੀਸ਼ ਮਹਿਲ ਉਹਦੀ ਪਹਿਚਾਨ ਹੈ, ਲੋਕਾਂ ਨੂੰ ਲੁੱਟਣਾ ਉਹਦੀ ਪਹਿਚਾਨ ਹੈ।
ਪਰ ਆਮ ਆਦਮੀ ਪਾਰਟੀ ਕਹਿੰਦੀ ਲੋਕਤੰਤਰ ਦੀ ਜਿੱਤ ਹੋਈ ਹੈ ਤੇ ਤਾਨਾਸ਼ਾਹ ਹਾਰ ਗਈ।
ਅਦਾਲਤ ਕਹਿ ਰਹੀ ਅਦਾਲਤ ਕਹਿ ਰਹੀ ਹੈ
ਤਾਨਾਸ਼ਾਹ BJP ਨੂੰ ਆਖਦੇ ਨੇ।
ਕਿ ਉਹ ਕਿੰਗ ਪਿਨ ਹੈ ਭ੍ਰਸ਼ਟਾਚਾਰ ਦਾ ਔਰ ਆਮ ਆਦਮੀ ਪਾਰਟੀ ਜਸ਼ਨ ਮਨਾ ਰਹੀ ਹੈ। ਇਸ ਤੋਂ ਬੇਸ਼ਰਮ ਪਾਰਟੀ ਕੋਈ ਨਹੀਂ ਹੋ ਸਕਦੀ।
ਪੰਜਾਬ ਅੰਦਰ ਕਿਸ ਤਰ੍ਹਾਂ ਦਾ ਭਵਿੱਖ ਦੇਖਦੇ ਹੋ? ਕਿਉਂਕਿ ਐਮਸੀ ਇਲੈਕਸ਼ਨਸ ਵੀ ਜਿਹੜੀ ਕਿ ਦਸਤਕ ਕਿਸੇ ਵੀ ਸਮੇਂ ਹੋ ਸਕਦੀ ਹੈ। ਉਸ ਤੋਂ ਬਾਅਦ ਤੁਸੀਂ ਅ, ਵੀਹ ਸੌ ਸਤਾਈ ਨੂੰ ਵੀ ਨਿਸ਼ਾਨਾ ਜੇ ਗੱਲ ਕਰ ਲਈਏ ਤਾਂ ਸਾਧਿਆ ਹੋਇਆ BJP ਨੇ, ਕਿਉਂਕਿ ਲਗਾਤਾਰ ਭਾਜਪਾ ਜਿਹੜੀ ਕਿ ਸ਼ਹਿਰੀ ਅ, ਪਾਰਟੀ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਈ ਹੈ।
ਐਸਾ ਹੈ ਕਿ ਪੰਜਾਬੀਆਂ ਦੀ ਪਾਰਟੀ ਹੈ, ਪੂਰੇ ਪੰਜਾਬ ਦੀ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਕਿਸੇ ਵਰਗ, ਕਿਸੇ ਖੇਤਰ ਦੀ ਪਾਰਟੀ ਨਹੀਂ, ਸਮੂਲ ਪੰਜਾਬੀਆਂ ਦੀ ਪਾਰਟੀ ਹੈ। ਔਰ ਜਿਸ ਤਰ੍ਹਾਂ ਹੁੰਗਾਰੇ ਦਾ ਪਰਸੈਂਟੇਜ ਬਾਰ-ਬਾਰ ਵੱਧ ਰਿਹਾ, ਜਨਤਾ ਆਸ਼ੀਰਵਾਦ ਦੇ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ 'ਚ ਆਪਣੀ ਸਰਕਾਰ ਪੰਜਾਬ 'ਚ ਬਣਾਏਗੀ।
ਅੱਜ ਤੁਸੀਂ ਵਰਕਰਾਂ ਨਾਲ ਮੀਟਿੰਗ ਕੀਤੀ ਹੈ, ਆਉਣ ਵਾਲੇ ਇਲੈਕਸ਼ਨ ਜਿਹੜੇ ਕਾਰਪੋਰੇਸ਼ਨ ਔਰ ਪੰਚਾਇਤੀ ਚੋਣਾਂ ਲਈ ਕਿਵੇਂ ਦੀ ਤਿਆਰੀ ਕੀਤੀ?
ਮੈਂ ਸਮਝਦਾ ਕਿ BJP ਦਾ ਵਰਕਰ ਬੜਾ ਹੀ ਆਤਮ ਵਿਸ਼ਵਾਸ 'ਚ ਹੈ, ਉਹਦੇ ਮਨ 'ਚ ਬੜਾ ਟੀਚਾ ਹੈ ਕਿ ਚੁਣਾਵ ਜਿੱਤਣਾ ਹੈ ਔਰ ਵਰਕਰ ਲੱਗਾ। ਸਾਡਾ ਵਰਕਰ ਤਿੰਨ ਸੌ ਪੈਂਹਠ ਦਿਨ ਕੰਮ ਕਰਦਾ ਔਰ ਤਿੰਨ ਸੌ ਪੈਂਹਠ ਦਿਨ ਸਰਕਾਰ ਕਿਸ ਤਰ੍ਹਾਂ ਬਣਾਉਣੀ ਹੈ, ਜਨਤਾ ਦੀ ਸੇਵਾ ਕਿਸ ਤਰ੍ਹਾਂ ਕਰਨੀ, ਮੋਦੀ ਦਾ ਸੁਪਨਾ ਕਿਸ ਤਰ੍ਹਾਂ ਪੂਰਾ ਕਰਨਾ, ਸੰਕਲਪ ਕੈਸੇ ਪੂਰਾ ਕਰਨਾ, ਉਹਦੇ ਵਾਸਤੇ ਹਮੇਸ਼ਾ ਹੀ ਸਾਡਾ ਵਰਕਰ ਲੱਗਾ ਰਹਿੰਦਾ।
ਚੁੱਘ ਸਾਹਿਬ, ਅ, ਦਿਹਾਤ ਵਿੱਚ ਕਿਉਂ ਨਹੀਂ ਸੰਗਠਨ ਮਜ਼ਬੂਤ ਹੋ ਪਾ ਰਿਹਾ? ਕਿੱਥੇ ਕਮੀਆਂ ਰਹਿ ਗਈਆਂ?
ਤੁਸੀਂ ਦੇਖੋ, ਤਰਨ ਤਾਰਨ ਪੂਰਨ ਦਿਹਾਤੀ ਸੀਟ ਹੈ, ਲੱਖ ਤੋਂ ਜ਼ਿਆਦਾ ਵੋਟ ਸਾਨੂੰ ਮਿਲਿਆ। ਇਹ ਕੇਵਲ ਗੱਲਾਂ ਹੀ ਨੇ ਕਿ ਦਿਹਾਤ ਵਗੈਰਾ। ਭਾਰਤੀ ਜਨਤਾ ਪਾਰਟੀ ਸ਼ਹਿਰੀ ਦਿਹਾਤੀ ਨਹੀਂ, ਭਾਰਤੀ ਜਨਤਾ ਪਾਰਟੀ ਪੰਜਾਬ ਦੀ ਪਾਰਟੀ।
ਪਰ ਉਹ ਕੀ ਕਾਰਨ ਰਹੇ ਨੇ? ਅੰਮ੍ਰਿਤਸਰ ਵਿੱਚ ਬਹੁਤ ਵੱਡੀ ਫਾਈਟ ਵੇਖਣ ਨੂੰ ਮਿਲੀ ਹੈ, ਤਿੰਨ ਜਿਹੜੇ ਕਿ ਸ਼ਹਿਰੀ ਹਲਕਿਆਂ ਵਿੱਚ ਭਾਜਪਾ ਜਿੱਤੀ ਹੈ, ਪਰ ਉਸ ਤੋਂ ਬਾਅਦ ਵੀ ਜਿਹੜੀ ਕਿ ਅੰਮ੍ਰਿਤਸਰ ਵਿੱਚ ਹਾਰ ਹੋਈ।
ਮੈਂ ਸਮਝਣਾ ਬਹੁਤ ਮਾਈਨਰ ਸੀਟ ਹਾਰ ਕਾਰਨ ਅਸੀਂ ਪਿੱਛੇ ਰਹਿ ਗਏ, ਬਹੁਤ ਮਾਈਨਰ ਵੋਟਾਂ ਕਾਰਨ, ਚਾਹੇ ਉਹ ਪੰਜਾਬ ਦੇ ਅੰਦਰ ਲੁਧਿਆਣਾ ਹੋਵੇ, ਅੰਮ੍ਰਿਤਸਰ ਹੋਵੇ, ਹੁਸ਼ਿਆਰਪੁਰ ਹੋਵੇ, ਪਟਿਆਲਾ ਹੋਵੇ, ਫਿਰੋਜ਼ਪੁਰ ਹੋਵੇ।
ਪਟਿਆਲਾ 'ਚ ਵੀ ਟੱਫ ਫਾਈਟ ਹੋਈ ਹੈ।
ਜਨਤਾ ਦਾ ਆਸ਼ੀਰਵਾਦ ਦਾ ਮੈਂ ਧੰਨਵਾਦ ਕਰਦਾ ਔਰ ਨਿਸ਼ਚਿਤ ਰੂਪ 'ਚ ਆਸ਼ੀਰਵਾਦ ਵਧੇਗਾ ਔਰ ਭਾਜਪਾ ਹੋਰ ਤੇਜ਼ੀ ਨਾਲ ਅੱਗੇ ਆਏਗੀ।
ਹੂੰ ਵਰਕਰ ਕਿੰਨਾ ਕੁ ਉਤਸ਼ਾਹਿਤ ਹੈਗਾ ਜੀ?
ਵਰਕਰ ਮੋਦੀ ਜੀ ਦੇ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਲਗਾ ਹੈ।
ਹੂੰ ਜੇ ਪਰਸੈਂਟੇਜ ਦੀ ਗੱਲ ਕਰੀਏ ਤਾਂ ਇਸ ਵਾਰ ਅ, ਲੋਕ ਸਭਾ ਇਲੈਕਸ਼ਨ ਵਿੱਚ ਪਰਸੈਂਟੇਜ ਡਬਲ ਹੋ ਗਈ BJP ਦੀ।
ਐਸਾ ਕਿ ਅਠਾਰਾਂ ਪਰਸੈਂਟ ਪੰਜਾਬ ਦੀ ਹਿਸਟਰੀ 'ਚ BJP ਨੂੰ ਪਹਿਲੀ ਵਾਰੀ ਵੋਟ ਪਿਆ। ਇੱਕੀ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਜਿੱਤੀ ਹੈ। ਸਟ੍ਰਾਈਕ ਰੇਟ ਬਹੁਤ ਅੱਛਾ, ਪੰਜ ਸੀਟਾਂ ਦੇ ਪਿੱਛੇ ਵੀ ਰਹੀ ਹੈ, ਛੱਬੀ ਸੀਟਾਂ ਦੇ ਕੋਲ ਕੋਲ ਅਸੀਂ ਪਹੁੰਚੇ ਔਰ ਨਿਸ਼ਚਿਤ ਰੂਪ 'ਚ ਇਹ ਵੱਡੀ ਛਲਾਂਗ ਦੋ ਹਜ਼ਾਰ ਸਤਾਈ 'ਚ ਵੱਜੇ।
ਜੇ ਅਕਾਲੀ ਦਲ ਨਾਲ ਗਠਬੰਧਨ ਹੁੰਦਾ ਤੇ ਪੰਜ ਤੋਂ ਛੇ ਸੀਟਾਂ ਤੁਸੀਂ ਲੈ ਕੇ ਜਾਂਦੇ ਸੀ।
ਅਕਾਲੀ ਦਲ ਬਹੁਤ ਪਿੱਛੇ ਰਹਿ ਗਿਆ। ਹੁਣ ਅਕਾਲੀ ਦਲ ਪੰਜਾਬ ਦੇ ਵਿੱਚ ਸਰਮਾਏਦਾਰਾਂ ਦੀ ਪਾਰਟੀ ਬਣ ਕੇ ਰਹਿ ਗਿਆ, ਅਹੰਕਾਰੀਆਂ ਦੀ ਪਾਰਟੀ ਬਣ ਕੇ ਰਹਿ ਗਿਆ।
ਤੇ ਜੇ ਗੱਲ ਕਰ ਲਈਏ ਪੰਜਾਬ ਅੰਦਰ ਦੋ ਢਾਈ ਸਾਲ ਦੀ ਸਰਕਾਰ ਹੋ ਗਈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ, ਵਰਕਿੰਗ ਨੂੰ ਕਿਸ ਤਰ੍ਹਾਂ?
ਐਸਾ ਹੈ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਭਗਵੰਤ ਮਾਨ ਸਾਹਿਬ ਚੌਵੀ ਘੰਟੇ 'ਚ ਨਸ਼ਾ ਖਤਮ ਕਰਨ ਦੀ ਗੱਲ ਕਰਦੇ ਸੀ ਔਰ ਅੱਜ ਤੀਹ ਮਹੀਨਿਆਂ ਬਾਅਦ ਮੀਟਿੰਗ ਕਰ ਰਹੇ।
ਜੀ,
ਕਿੰਨਾ ਕੁ ਸਿੰਸੀਅਰ ਨੇ, ਕਿੰਨੇ ਸੀਰੀਅਸ ਨੇ ਨਸ਼ੇ ਦੇ ਉੱਤੇ, ਇੱਥੋਂ ਸਮਝ ਆਉਂਦਾ।
ਲਾਅ ਐਂਡ ਆਰਡਰ ਦੀ ਗੱਲ ਕਰ ਲਈ ਤੇ ਲੋ
ਲਾਅ ਐਂਡ ਆਰਡਰ ਤੇ ਭਾਈ ਸਾਹਿਬ ਤੁਸੀਂ ਰੋਜ਼ ਦੇਖਦੇ ਹੋ, ਸੁਪਾਰੀ ਕਿਲਿੰਗ ਹੋ ਰਹੀ ਹੈ, ਰੰਗਦਾਰੀ ਇਕੱਠੀ ਕੀਤੀ ਜਾ ਰਹੀ ਹੈ, ਲੋਕਾਂ ਨੂੰ ਅਪਹਰਨ ਹੋ ਰਹੇ ਨੇ, ਡਰਾਇਆ ਜਾ ਰਿਹਾ, ਭੈ ਦਾ ਵਾਤਾਵਰਨ ਹੈ ਔਰ ਪੰਜਾਬ ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ, ਪੰਜਾਬ ਦੀ ਪੁਲਿਸ ਦੇ ਹੱਥ ਆਮ ਆਦਮੀ ਪਾਰਟੀ ਨੇ ਬੰਨੇ ਨੇ। ਸਾਨੂੰ ਪੰਜਾਬ ਨੂੰ ਵਾਪਸ ਉਸ ਦੌਰ ਤੇ ਲੈ ਜਾਣਾ ਪਏਗਾ ਜਿਹੜਾ ਆਮ ਆਦਮੀ ਪਾਰਟੀਆਂ ਦੇ ਪ੍ਰਧਾਨਾਂ ਨੇ ਥਾਣਿਆਂ ਤੇ ਕਬਜ਼ਾ ਕਰ ਲਿਆ। ਇਸ ਸਿਸਟਮ ਤੋਂ ਬਾਹਰ ਆ ਕੇ ਪੰਜਾਬ ਨੂੰ ਸਖਤ ਲਾਅ ਐਂਡ ਆਰਡਰ ਦੀ ਜ਼ਰੂਰਤ ਹੈ।
ਕਿਸਾਨ ਨਾਰਾਜ਼ ਵਿਖਾਈ ਦਿੱਤੇ ਇਹਨਾਂ ਲੋਕ ਸਭਾ ਇਲੈਕਸ਼ਨ ਵਿੱਚ, ਕਿਸਾਨਾਂ ਬਾਰੇ ਕੋਈ ਹੈ ਕੁਝ ਜਿਹੜਾ ਕਿ ਨਾਲ ਜੁੜਨ ਪਾਰਟੀ ਦੇ?
ਐਸੇ ਕਿ ਕਿਸਾਨਾਂ ਸੇ ਤੁਸੀਂ ਦੇਖੋ, ਕੱਲ ਹੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਐਮਐਸਪੀ ਲਾਗੂ ਕੀਤੀ ਹੈ, ਬੜੀ ਵੱਡੀ ਐਮਐਸਪੀ ਦਿੱਤੀ ਹੈ ਔਰ ਪਹਿਲੀ ਵਾਰੀ ਇੰਨਾ ਵੱਡਾ ਦਾਮ ਔਰ ਕਿਸੇ ਨੇ ਡਿਮਾਂਡ ਨਹੀਂ ਕੀਤੀ। ਆਟੋਮੋਟਿਵ ਮੋਡ ਤੇ ਮੋਦੀ ਸਰਕਾਰ ਲਗਾਤਾਰ ਐਮਐਸਪੀ ਦੀ ਬੜੋਤਰੀ ਕਰ ਰਹੀ ਹੈ। ਕਿਸਾਨਾਂ ਦੇ ਅਕਾਊਂਟ 'ਚ ਸਿੱਧਾ ਪੈਸਾ ਜਾ ਰਿਹਾ। ਕਿਸਾਨ ਵਰਗ ਨੂੰ ਲੱਗਾ ਕਿ ਨਰਿੰਦਰ ਮੋਦੀ ਦੀ ਸਰਕਾਰ ਉਹਨਾਂ ਦੇ ਹਿੱਤਕਾਰੀ ਸਰਕਾਰ।
ਹੁਣ ਜੋ ਅੱਗੋਂ ਆਉਣ ਵਾਲੀਆਂ ਇਲੈਕਸ਼ਨਸ ਨੇ, ਉਸ ਵਿੱਚ ਪੰਜਾਬ ਅਤੇ ਪੰਜਾਬੀ ਲੋਕ ਜਿਹੜੇ ਨੇ, ਉਹ ਕਿਆ ਭਾਜਪਾ ਨੂੰ ਆਤਮ ਵਿਸ਼ਵਾਸ ਦੇ ਵਿੱਚ ਲੈਣਗੇ ਨਾ?
ਬਿਲਕੁਲ, ਪੰਜਾਬ ਪੰਜਾਬੀਅਤ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ ਔਰ ਪੰਜਾਬ ਦਾ ਸੁਨਹਿਰਾ ਭਵਿੱਖ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਭਾਰਤੀ ਜਨਤਾ ਪਾਰਟੀ ਬਣਾਏਗੀ।
Thank you sir, ਮਿਹਰਬਾਨੀ। ਤਾਂ ਬਿਲਕੁਲ ਜੀ, ਇਹ ਨੇ BJP ਦੇ ਨੈਸ਼ਨਲ ਜਨਰਲ ਸੈਕਟਰੀ Tarun Chugh, ਜਿਹੜੇ ਕਿ ਹਰ ਸਵਾਲ ਦਾ ਬੇਬਾਕੀ ਨਾਲ ਜਵਾਬ ਦਿੰਦੇ ਨੇ ਔਰ ਉਹਨਾਂ ਨੇ ਇਹ ਵੀ ਆਖਿਆ ਵੀ ਇਸ ਵਾਰ ਹੁਣ ਜੋ ਪੰਜਾਬ ਅੰਦਰ ਆਉਣ ਵਾਲੀਆਂ ਇਲੈਕਸ਼ਨਸ ਨੇ, ਭਾਵੇਂ ਉਹ ਐਮਸੀ ਦੇ ਇਲੈਕਸ਼ਨਸ ਹੋਣ, ਪੰਚਾਇਤ ਦੇ ਇਲੈਕਸ਼ਨ ਹੋਣ ਜਾਂ ਵੀਹ ਸੌ ਸਤਾਈ ਵਿੱਚ ਵਿਧਾਨ ਸਭਾ ਦੇ ਇਲੈਕਸ਼ਨਸ ਹੋਣ, ਪੰਜਾਬ ਦੇ ਲੋਕ BJP ਨੂੰ ਜ਼ਰੂਰ ਮੌਕਾ ਦੇਣਗੇ, ਵਿਸ਼ਵਾਸ ਜਤਾਉਣਗੇ, ਕਿਉਂਕਿ ਭਾਜਪਾ ਹੀ ਜਿਹੜੀ ਕਿ ਪੰਜਾਬੀਆਂ ਦਾ ਭਲਾ ਕਰ ਸਕਦੀ ਹੈ। ਦੂਜੇ ਪਾਸੇ ਉਹਨਾਂ ਨੇ ਮੌਜੂਦਾ ਸਰਕਾਰ ਤੇ ਵੀ ਚੰਗੇ ਤੰਜ ਕੱਸੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।